ਕੀ ਤੁਸੀਂ ਵੀ ਹੋ ਸਿੱਕਰੀ ਦੀ ਸਮੱਸਿਆ ਤੋਂ ਪਰੇਸ਼ਾਨ? ਕੀ ਤੁਸੀਂ ਵੀ ਸ਼ੈਂਪੂ ਬਦਲ-ਬਦਲ ਕੇ ਅੱਕ ਚੁੱਕੇ ਹੋ? ਤਾਂ ਇੱਕ ਵਾਰ ਜ਼ਰੂਰ ਅਪਣਾ ਕੇ ਦੇਖੋ ਇਹ ਦੇਸੀ ਤਰੀਕੇ, ਦੇਖੋ ਫਿਰ ਕਿਵੇਂ ਮਿਲਣਗੇ ਜਲਦੀ-ਜਲਦੀ ਤੁਹਾਨੂੰ ਨਤੀਜੇ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ Nirpakh Post ਤੇ ਬਹੁਤ ਹੀ ਖਾਸ ਪ੍ਰੋਗਰਾਮ ਹੈਲਥ ਟਿਪਸ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਕੜਾਕੇ ਦੀ ਠੰਡ ਦੇ ਵਿੱਚ ਤੰਦਰੁਸਤ ਹੋਵੋਗੇ। ਪਰ ਠੰਡ ਦੇ ਦੌਰਾਨ ਬਹੁਤ ਸਾਰੀਆਂ ਸਮੱਸਿਆਵਾਂ ਦਾ ਹਰ ਕਿਸੇ ਨੂੰ ਸਾਹਮਣਾ ਕਰਨਾ ਪੈਂਦਾ ਹੈ, ਜਿਨ੍ਹਾਂ ਦੇ ਵਿੱਚ ਇੱਕ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਸਿਰ ਦੇ ਵਿੱਚ ਸਿੱਕਰੀ ਦਾ ਹੋ ਜਾਣਾ ਹੁੰਦੀ ਹੈ। ਚਾਹੇ ਮਰਦ ਹੈ ਚਾਹੇ ਔਰਤ ਹੈ, ਹਰ ਕਿਸੇ ਨੂੰ ਸਿੱਕਰੀ ਵਰਗੀ ਵੱਡੀ ਸਮੱਸਿਆ ਦਾ ਜ਼ਰੂਰ ਇਸ ਮੌਸਮ ਦੇ ਵਿੱਚ ਸਾਹਮਣਾ ਕਰਨਾ ਪੈਂਦਾ ਹੈ। ਕਾਰਨ ਕੀ ਹੈ, ਕਿਉਂ ਸਾਨੂੰ ਸਰਦੀਆਂ ਦੇ ਮੌਸਮ ਦੇ ਵਿੱਚ ਸਭ ਤੋਂ ਜ਼ਿਆਦਾ ਸਿੱਕਰੀ ਦਾ ਸਾਹਮਣਾ ਕਰਨਾ ਪੈਂਦਾ ਹੈ, ਇਹ ਵੀ ਦੱਸਾਂਗੇ ਤੇ ਨਾਲ ਹੀ ਨਾਲ ਅਸੀਂ ਤੁਹਾਨੂੰ ਕੁਝ ਆਯੁਰਵੈਦਿਕ ਉਪਾਅ ਦੱਸਾਂਗੇ ਜਿਸ ਦੇ ਨਾਲ ਤੁਹਾਡੇ ਸਿਰ ਦੇ ਵਿੱਚ ਹੋਣ ਵਾਲੀ ਸਿੱਕਰੀ ਤੋਂ ਤੁਹਾਨੂੰ ਛੇਤੀ ਹੀ ਨਿਜਾਤ ਮਿਲ ਜਾਏਗੀ। ਵੀਡੀਓ ਦੇ ਆਖਿਰ ਤੱਕ ਜੁੜੇ ਰਹੋ, ਤੁਹਾਨੂੰ ਕੱਲੀ ਕੱਲੀ ਗੱਲ ਦਾ ਜਵਾਬ ਵੀ ਮਿਲੇਗਾ ਕਿ ਕਿਉਂ ਇਹ ਸਿੱਕਰੀ ਜਿਹੜੀ ਹੈ ਸਾਡੇ ਸਿਰ ਦੇ ਵਿੱਚ ਇਸ ਮੌਸਮ ਦੇ ਵਿੱਚ ਹੁੰਦੀ ਹੈ। ਦੋਸਤੋ, ਚਾਹੇ ਮਰਦ ਹੈ ਚਾਹੇ ਔਰਤਾਂ, ਹਰ ਕਿਸੇ ਨੂੰ ਇਸ ਮੌਸਮ ਦੇ ਵਿੱਚ ਸਿੱਕਰੀ ਦੇ ਨਾਲ ਜੂਝਣਾ ਪੈਂਦਾ ਹੈ, ਜਿਸ ਕਰਕੇ ਸਾਡੇ ਵਾਲ ਕਮਜ਼ੋਰ ਹੁੰਦੇ ਹੈ, ਟੁੱਟਣ ਲੱਗਦੇ ਹੈ ਤੇ ਸਿੱਕਰੀ ਨੂੰ ਖਤਮ ਕਰਨ ਦੇ ਲਈ ਅਸੀਂ ਵੱਖ-ਵੱਖ ਤਰ੍ਹਾਂ ਦੇ ਸ਼ੈਂਪੂ ਦੀ ਵਰਤੋਂ ਕਰਦੇ ਹਾਂ, ਪਰ ਫਿਰ ਵੀ ਸਿੱਕਰੀ ਕਿਹੜਾ ਦੂਰ ਜਾਣ ਦਾ ਨਾਮ ਲੈਂਦੀ ਹੈ। ਸਿੱਕਰੀ ਨੂੰ ਖਤਮ ਕਰਨ ਦੇ ਲਈ ਅੱਜ ਅਸੀਂ ਤੁਹਾਡੇ ਵਾਸਤੇ ਆਯੁਰਵੈਦਿਕ ਡਾਕਟਰ ਦੀ ਸਲਾਹ ਦੇ ਨਾਲ ਇੱਕ ਅਜਿਹਾ ਘਰੇਲੂ ਨੁਸਖਾ ਲੈ ਕੇ ਆਏ ਹਾਂ ਜਿਸ ਦੀ ਵਰਤੋਂ ਦੇ ਨਾਲ ਸਿੱਕਰੀ ਹਮੇਸ਼ਾ ਦੇ ਲਈ ਖਤਮ ਹੋ ਜਾਏਗੀ। ਦੋਸਤੋ, ਡਾਕਟਰਾਂ ਮੁਤਾਬਿਕ ਨਾਰੀਅਲ ਦੇ ਤੇਲ ਨੂੰ ਲਗਾਤਾਰ ਲਗਾਉਣ ਦੇ ਨਾਲ ਸਿਰ ਦੇ ਵਿੱਚ ਹੋਣ ਵਾਲੀ ਜਲਨ ਤੋਂ ਰਾਹਤ ਮਿਲਦੀ ਹੈ। ਇਸ ਦੇ ਨਾਲ ਹੀ ਐਲੋਵੇਰਾ ਦੇ ਨਾਲ ਨਿੰਬੂ ਦੇ ਰਸ, ਸੰਤਰੇ ਦੇ ਛਿਲਕੇ ਅਤੇ ਰਸ, ਇੱਕ ਪਿਆਜ਼ ਦਾ ਰਸ, ਇਸ ਸਭ ਨੂੰ ਮਿਲਾ ਕੇ ਤੁਸੀਂ ਵਾਲਾਂ ਨੂੰ ਧੋ ਲਵੋ, ਜੋ ਕਿ ਸਿੱਕਰੀ ਨੂੰ ਦੂਰ ਕਰ ਦੇਵੇਗਾ। ਪਹਿਲਾਂ ਦਾਦਾ ਦਾਦੀ ਇਹਨਾਂ ਪੁਰਾਣੇ ਉਪਚਾਰਾਂ ਦੀ ਵਰਤੋਂ ਕਰਦੇ ਸੀ, ਜਿਸ ਕਰਕੇ ਉਹਨਾਂ ਦੇ ਸਿਰ ਦੇ ਵਿੱਚ ਸਿੱਕਰੀ ਦੀ ਕੋਈ ਵੀ ਸਮੱਸਿਆ ਨਹੀਂ ਹੁੰਦੀ ਸੀ ਅਤੇ ਉਹਨਾਂ ਦੇ ਵਾਲ ਵੀ ਸੰਘਣੇ ਤੇ ਲੰਬੇ ਹੁੰਦੇ ਸੀ। ਅੱਜ ਦੀ ਪੀੜ੍ਹੀ ਇਹਨਾਂ ਪੁਰਾਣੇ ਘਰੇਲੂ ਨੁਸਖਿਆਂ ਨੂੰ ਛੱਡ ਕੇ ਆਪਣੇ ਵਾਲਾਂ ਦੇ ਲਈ ਰਸਾਇਣਿਕ ਉਤਪਾਦਾਂ ਦੀ ਵਰਤੋਂ ਕਰਦੀ ਹੈ, ਜਿਸ ਕਾਰਨ ਵਾਲ ਬਹੁਤ ਜ਼ਿਆਦਾ ਕਮਜ਼ੋਰ ਹੁੰਦੇ ਆ ਤੇ ਜਲਦੀ ਟੁੱਟਣ ਵੀ ਲੱਗਦੇ ਹੈ। ਇਹਨਾਂ ਘਰੇਲੂ ਨੁਸਖਿਆਂ ਦੇ ਨਾਲ ਤੁਸੀਂ ਸਿੱਕਰੀ ਤੋਂ ਨਿਜਾਤ ਪਾ ਸਕਦੇ ਹੋ। ਡਾਕਟਰਾਂ ਦੇ ਮੁਤਾਬਿਕ ਅੱਜ ਦੇ ਸਮੇਂ ਦੇ ਵਿੱਚ ਸਿੱਕਰੀ ਇੱਕ ਆਮ ਜਿਹੀ ਸਮੱਸਿਆ ਬਣ ਗਈ ਹੈ। ਇਸ ਕਾਰਨ ਲੋਕਾਂ ਦੇ ਵਿੱਚ ਵਾਲ ਝੜਨ ਦੀ ਸਮੱਸਿਆ ਵੀ ਆਉਣ ਲੱਗਦੀ ਹੈ। ਫੰਗਲ ਇਨਫੈਕਸ਼ਨ ਕਾਰਨ ਵਾਲ ਟੁੱਟਣ ਵੀ ਲੱਗਦੇ ਹੈ। ਇਸ ਸਮੱਸਿਆ ਨੂੰ ਦੂਰ ਕਰਨ ਦੇ ਲਈ ਡਾਕਟਰਾਂ ਦਾ ਕਹਿਣਾ ਹੈ ਕਿ ਸਿੱਕਰੀ ਦੀ ਸਮੱਸਿਆ ਦੇ ਵਿੱਚ ਨਾਰੀਅਲ ਦਾ ਤੇਲ ਸਭ ਤੋਂ ਵਧੀਆ ਹੈ। ਕੋਈ ਵੀ ਵਿਅਕਤੀ ਜੋ ਕਿ ਨਿਯਮਿਤ ਤੌਰ ਤੇ ਨਾਰੀਅਲ ਦੇ ਤੇਲ ਦੀ ਵਰਤੋਂ ਕਰਦਾ ਹੈ, ਉਸ ਨੂੰ ਸਿਰ ਦੇ ਵਿੱਚ ਸੋਜ ਅਤੇ ਜਲਨ ਤੋਂ ਰਾਹਤ ਮਿਲਦੀ ਹੈ। ਇਸ ਤੋਂ ਇਲਾਵਾ ਨਿੰਬੂ ਦੇ ਰਸ ਦੀ ਵਰਤੋਂ ਵਾਲਾਂ ਦੇ ਵਿੱਚ ਕੀਤੀ ਜਾ ਸਕਦੀ ਹੈ, ਜੋ ਕਿ ਸਿੱਕਰੀ ਨੂੰ ਦੂਰ ਕਰਨ ਦੇ ਵਿੱਚ ਸਭ ਤੋਂ ਵਧੀਆ ਉਪਾਅ ਹੈ।
ਇਸ ਤੋਂ ਇਲਾਵਾ ਇਹ ਉਪਾਅ ਕਿਸੇ ਵੀ ਤਰ੍ਹਾਂ ਦੇ ਫੰਗਲ ਇਨਫੈਕਸ਼ਨ ਨੂੰ ਦੂਰ ਕਰਨ ਦੇ ਵਿੱਚ ਵੀ ਆਪਣੀ ਭੂਮਿਕਾ ਨਿਭਾਉਂਦਾ ਹੈ। ਇੱਥੇ ਦੱਸ ਦਈਏ ਕਿ ਐਲੋਵੀਰਾ ਐਂਟੀ ਇਨਫੈਕਸ਼ਨ ਅਤੇ ਐਂਟੀ ਮਾਈਕਰੋਬੀਅਲ ਵੀ ਹੈ, ਜੋ ਕਿ ਕਿਸੇ ਵੀ ਸੋਜ ਨੂੰ ਦੂਰ ਕਰਦਾ ਹੈ। ਐਲੋਵੀਰਾ ਵਾਲਾਂ ਦੇ ਲਈ ਕੰਡੀਸ਼ਨਰ ਦਾ ਵੀ ਕੰਮ ਕਰਦਾ ਹੈ। ਜੇਕਰ ਇਹਨਾਂ ਸਭ ਨੁਕਤਿਆਂ ਦੇ ਨਾਲ ਵੀ ਤੁਹਾਡੀ ਸਿੱਕਰੀ ਠੀਕ ਨਹੀਂ ਹੋ ਰਹੀ, ਤਾਂ ਤੁਸੀਂ ਬਿਨਾਂ ਕਿਸੇ ਦੇਰੀ ਕੀਤੇ ਡਾਕਟਰ ਦੀ ਸਲਾਹ ਜ਼ਰੂਰ ਲੈ ਲਵੋ, ਕਿਉਂਕਿ ਹੋ ਸਕਦਾ ਹੈ ਕਿ ਤੁਹਾਨੂੰ ਹੋਰ ਕੋਈ ਤਕਲੀਫ ਹੋਵੇ, ਤੁਹਾਡੇ ਸਿਰ ਦੇ ਵਿੱਚ ਵਾਲਾਂ ਦੇ ਨਾਲ ਜੁੜੀ ਕੋਈ ਹੋਰ ਸਮੱਸਿਆ ਵੀ ਹੋ ਸਕਦੀ ਹੈ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਹੀ ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਖਾਸ ਹੈਲਥ ਟਿਪਸ ਦੇ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਦੱਸੇ ਮੁਤਾਬਿਕ ਤੁਹਾਡੇ ਵਾਸਤੇ ਅਸੀਂ ਹੈਲਥ ਟਿਪਸ ਲਿਆ ਸਕੀਏ। ਧੰਨਵਾਦ।